ਤੁੱਗਾ ਗੁਰ ਪ੍ਰਿੰਟ ਦਾਲੀਚਾ ਹੋਇਆ ਨਾਵਲ 40 ਦਿਨ ਦਿਨ 17ਵਾਂ ਜਿੰਦਗੀ 'ਚ ਸਮਾਂ ਬੀਤੇ ਦੀਆਂ ਕੌੜੀਆਂ ਯਾਦਾਂ ਨੂੰ ਛਾਟ ਕੇ ਸਿਰਫ ਮਿੱਠੀਆਂ ਯਾਦਾਂ ਸੰਭ ਲੈਂਦਾ ਹੈ ਇਸੇ ਕਰਕੇ ਬਚਪਨ ਤੇ ਬੀਤੇ ਸਮੇਂ ਨੂੰ ਲੋਕ ਬਹੁਤ ਮੁਹੱਬਤ ਨਾਲ ਯਾਦ ਕਰਦੇ ਹਨ ਸਮੇਂ ਦੇ ਰੰਗ ਯਾਦਾਂ ਦੇ ਪਰਛਾਵਿਆਂ ਨੂੰ ਰੰਗੀਨ ਬਣਾ ਦਿੰਦੇ ਹਨ ਕੇਸਰ ਤੇ ਫਕੀਰ ਨੂੰ ਤੁਰਿਆ ਆਉਂਦਾ ਵੇਖ ਕੇ ਇੱਕ 8-9 ਸਾਲ ਦੇ ਬੱਚੇ ਨੇ ਰੋਕ ਕੇ ਫਕੀਰ ਨੂੰ ਨਮਸਕਾਰ ਕੀਤੀ ਉਹ ਬੱਕਰੀਆਂ ਲੈ ਕੇ ਖੇਤਾਂ ਵੱਲ ਜਾ ਰਿਹਾ ਸੀ ਪੁੱਤਰ ਤੂੰ ਸਕੂਲ ਨਹੀਂ ਜਾਂਦਾ ਤੇਰੀ ਉਮਰ ਤਾਂ ਜੇ ਪੜ੍ਹਨ ਲਿਖਣ ਦੀ ਹੈ ਫਕੀਰ ਨੇ ਆ ਜਿਹੜੇ ਬੱਚੇ ਨੂੰ ਸਵਾਲ ਕੀਤਾ ਨਹੀਂ ਮਹਾਰਾਜ ਮੈਂ ਕਦੇ ਸਕੂਲ ਨਹੀਂ ਗਿਆ ਮੈਨੂੰ ਵੀ ਉਹੀ ਕੰਮ ਕਰਨਾ ਪਵੇਗਾ ਜੋ ਮੇਰੇ ਪਿਓ ਦਾਦੇ ਨੇ ਅੱਜ ਤੱਕ ਕੀਤਾ ਹੈ ਆਜੜੀ ਬੱਚੇ ਨੇ ਜਵਾਬ ਦਿੱਤਾ ਹਾਲਾਤ ਨਾਲ ਸਮਝੌਤਾ ਕਰਨਾ ਵੀ ਕਈ ਵਾਰ ਸਿਆਣਪ ਹੁੰਦੀ ਹੈ ਪਰ ਜੇ ਹਿੰਮਤ ਰੱਖੋ ਤਾਂ ਮੌਕੇ ਲੱਭ ਹੀ ਜਾਂਦੇ ਨੇ ਉਸ ਰੁੱਖਵਲ ਵੇਖ ਵਕੀਰ ਨੇ ਕਰੀਰ ਦੇ ਇੱਕ ਰੁੱਖਵਲ ਇਸ਼ਾਰਾ ਕਰਦਿਆ ਕਿਹਾ ਕੇਸਰ ਤੇ ਆਜੜੀ ਬੱਚੇ ਨੇ ਘੁੰਮ ਕੇ ਉਸ ਰੁੱਖਵਲ ਵੇਖਿਆ ਕਰੀਰ ਦੇ ਰੁੱਖ ਨੂੰ ਲੱਗੇ ਛੋਟੇ-ਛੋਟੇ ਲਾਲ ਕੇਸਰੀ ਫੁੱਲ ਕੇਸਰ ਨੂੰ ਬਹੁਤ ਸੋਹਣੇ ਲੱਗੇ। ਫਕੀਰ ਨੇ ਫਿਰ ਗੱਲ ਸ਼ੁਰੂ ਕੀਤੀ, ਇਹ ਕਰੀਰ ਦਾ ਰੁੱਖ ਉੱਥੇ ਉਗਦਾ ਹੈ ਜਿੱਥੇ ਪਾਣੀ ਘੱਟ ਹੋਵੇ। ਇਸ ਦੀ ਦੇਖ-ਰੇਖ ਵੀ ਕੋਈ ਨਹੀਂ ਕਰਦਾ। ਇਸ ਦੇ ਪੱਤੇ ਵੀ ਨਹੀਂ ਹੁੰਦੇ। ਫਿਰ ਵੀ ਇਹ ਰੁੱਖ ਆਪਣੇ ਗੁਣਾ ਕਰਕੇ ਜਾਣਿਆ ਜਾਂਦਾ ਹੈ। ਇਸ ਦੇ ਡੇਲਿਆਂ ਦਾ ਲੋਕ ਆਚਾਰ ਬਣਾਉਂਦੇ ਨੇ ਤੇ ਇਸ ਦੀ ਲੱਕੜ ਤੋਂ ਬੀਲ ਨਹੀਂ ਤੇ ਹੋਰ ਸਮਾਨ ਬਣਦਾ ਹੈ। ਫਕੀਰ ਨੇ ਆ ਜਿਹੜੀ ਬੱਚੇ ਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ ਜੇ ਮਿਹਨਤ ਕਰਦਾ ਰਹੇਗਾ ਤਾਂ ਇੱਕ ਦਿਨ ਪ੍ਰਮਾਤਮਾ ਤੇਰੇ ਸੁਪਨੇ ਜ਼ਰੂਰ ਪੂਰੇ ਕਰੇਗਾ। ਅਸ਼ੀਰਵਾਦ ਲੈ ਕੇ ਬੱਚੇ ਨੇ ਫਕੀਰ ਨੂੰ ਨਮਸਕਾਰ ਕੀਤੀ ਤੇ ਬੱਕਰੀਆਂ ਇਕੱਠੀਆਂ ਕਰਕੇ ਅੱਗੇ ਚੱਲ ਪਿਆ। ਦੁਪਹਿਰ ਸੇਖਰਤੀ ਸੀ। ਇੱਕ ਸ਼ਾਂਤ ਦਾ ਰੁੱਖ ਵੇਖ ਕੇ ਦੋਵੇਂ ਰੁਕ ਗਏ। ਸਾਈ ਜੀ ਮੈਂ ਸੁਣਿਆ ਫਕੀਰ ਅੰਤਰਜਾਮੀ ਹੁੰਦੇ ਨੇ ਕੀ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਕੱਲ ਨੂੰ ਕੀ ਹੋਣ ਵਾਲਾ ਹੈ? ਕੇਸਰ ਨੇ ਫਕੀਰ ਦੇ ਚਮਕਦੇ ਮੱਥੇ ਵੱਲ ਵੇਖਦਿਆਂ ਪੁੱਛਿਆ ਪੁੱਤਰ ਆਪਾਂ ਕੀ ਲੈਣਾ ਆਉਣ ਵਾਲੇ ਕੱਲ ਬਾਰੇ ਜਾਣ ਕੇ ਅਸੀਂ ਜੇ ਆਪਣਾ ਅੱਜ ਸਵਾਰ ਲਈਏ ਤਾਂ ਕੱਲ ਆਪਣੇ ਆਪ ਸੁਧਰ ਜਾਵੇਗਾ ਅੱਜ ਦੇ ਗਰਭ ਵਿੱਚ ਹੀ ਆਉਣ ਵਾਲਾ ਕੱਲ ਪਲ ਰਿਹਾ ਹੈ ਰੱਬ ਨੇ ਤਾਂ ਸ੍ਰਿਸ਼ਟੀ ਬਹੁਤ ਸਾਰਲ ਤੇ ਸੁੰਦਰ ਬਣਾਈ ਹੈ ਪਰ ਅਸੀਂ ਇਸ ਨੂੰ ਗੁੰਝਲਦਾਰ ਬਣਾ ਰਹੇ ਦਿੰਦੇ ਹਾਂ ਜਿਵੇਂ ਜਿਵੇਂ ਕੋਈ ਇਨਸਾਨ ਦੁਨੀਆ ਦੀਆਂ ਬਣਾਵਟੀ ਪਰਤਾਂ ਲਾ ਕੇ ਆਪਣੇ ਮਨ ਦੀ ਸਾੜਾ ਨੂੰ ਮਹਿਸੂਸ ਕਰਨ ਲੱਗ ਜਾਂਦਾ ਹੈ ਤਾਂ ਉਹ ਕੁਦਰਤ ਦੇ ਵਿਵਿਧਾਨ ਨੂੰ ਵੀ ਸਮਝਣ ਲੱਗ ਜਾਂਦਾ ਹੈ। ਬਸ ਇਸੇ ਨੂੰ ਹੀ ਅੰਤਰ ਜਾਮਤਾ ਕਿਹਾ ਜਾਂਦਾ ਹੈ। ਫਕੀਰ ਨੇ ਕਿਹਾ ਫਕੀਰ ਨੇ ਗੱਲ ਸੁਣਾਉਣੀ ਸ਼ੁਰੂ ਕੀਤੀ। ਦੱਖਣੀ ਭਾਰਤ ਦੇ ਇੱਕ ਸਾਧੂ ਨੂੰ ਬਹੁਤ ਸਾਧਨਾ ਤੋਂ ਬਾਅਦ ਭਿਖ ਜਾਨਣ ਦਾ ਬਾਰ ਮਿਲ ਗਿਆ। ਦੁਖੀ ਤੇ ਸਵਾਲੀ ਲੋਕ ਹਰ ਰੋਜ਼ ਆਉਣ ਲੱਗੇ। ਮਾਨਤਾ ਕਾफी ਵੱਧ ਗਈ। ਇਹ سلسلہ ਬਹੁਤ ਸਾਲ ਚੱਲਦਾ ਰਿਹਾ। ਜਦੋਂ ਸਾਧੂ ਬਿਰਧ ਹੋ ਗਿਆ ਤਾਂ ਉਸ ਨੂੰ ਆਪਣਾ ਭਵਿੱਖ ਜਾਨਣ ਦੀ ਇੱਛਾ ਹੋਈ। ਸਾਧੂ ਨੇ ਸਮਾਧੀ ਲਾਈ ਤਾਂ ਕਿ ਵੇਖਦਾ ਹੈ ਕਿ ਉਹ ਅਗਲੀ ਜਨਮ ਵਿੱਚੇ ਕਸੂਰ ਬਣਿਆ ਹੈ ਤੇ ਗੰਦ ਮੰਦ ਖਾ ਰਿਹਾ ਹੈ। ਸਾਧੂ ਨੂੰ ਚਿੰਤਾ ਨੇ ਘੇਰ ਲਿਆ। ਸੋਚਣ ਲੱਗਿਆ ਕੀ ਫਾਇਦਾ ਹੋਇਆ ਭਵਿੱਖ ਜਾਣ ਕੇ? ਹੁਣ ਮੈਂ ਕੁਝ ਵੀ ਨਹੀਂ ਕਰ ਸਕਦਾ کافی ਸੋਚਣ ਤੋਂ ਬਾਅਦ ਉਸਨੇ ਆਪਣੇ ਇੱਕ ਸੇਵਕ ਨੂੰ ਬੁਲਾਇਆ ਤੇ ਸਾਰੀ ਗੱਲ ਦੱਸੀ ਤੇ ਸਮਝਾਇਆ ਕਿ ਤੂੰ ਮੇਰੇ ਮਰਨ ਤੋਂ ਬਾਅਦ ਮੈਨੂੰ ਸੂਰ ਦੀ ਜੂੰਣ ਵਿੱਚ ਲੱਭ ਕੇ ਇੱਕਦਮ ਮਾਰ ਦੇ ਕਿਉਂਕਿ ਮੈਂ ਗੰਦਗੀ ਵਿੱਚ ਨਹੀਂ ਜੀਣਾ ਚਾਹੁੰਦਾ ਪਰ ਜੇ ਤੈਨੂੰ ਪਛਾਨ ਮੈਂ ਤੈਨੂੰ ਪਛਾਣਾਂਗਾ ਕਿਵੇਂ ਸੇਵਕ ਨੇ ਪੁੱਛਿਆ ਇਹ ਜੋ ਨਿਸ਼ਾਨ ਮੇਰੇ ਮੱਥੇ ਤੇ ਇਹ ਤੇ ਅਗਲੀ ਜੂੰਣ ਚ ਵੀ ਹੋਵੇਗਾ ਸਾਧੂ ਨੇ ਦੱਸਿਆ ਕੁਝ ਸਮੇਂ ਬਾਅਦ ਸਾਧੂ ਦੀ ਮੌਤ ਹੋਈ। ਸੇਵਕ ਨੇ ਕੀਤੇ ਵਾਅਦੇ ਮੁਤਾਬਕ ਮੱਥੇ ਤੇ ਨਿਸ਼ਾਨ ਵਾਲੇ ਸੂਰਜ ਨੂੰ ਲੱਭਣਾ ਸ਼ੁਰੂ ਕੀਤਾ। ਆਖਰ ਉਹ ਸਾਧੂ ਸੂਰ ਦੀ ਜੂਨ ਵਿੱਚ ਸੇਵਕ ਨੂੰ ਮਿਲ ਗਿਆ। ਜਦੋਂ ਉਹ ਉਸ ਨੂੰ ਮਾਰਨ ਲੱਗਾ ਤਾਂ ਸੂਰ ਬੋਲਿਆ, ਰੁਕ। ਮੈਂ ਹੀ ਤੇਰਾ ਗੁਰੂ ਹਾਂ ਪਰ ਹੁਣ ਮੈਂ ਮਰਨਾ ਨਹੀਂ ਚਾਹੁੰਦਾ। ਸੂਰ ਬਣ ਕੇ ਮੈਂ ਬਹੁਤ ਖੁਸ਼ ਹਾਂ। ਸਾਰਾ ਦਿਨ ਜੋ ਮਰਜ਼ੀ ਖਾ ਲਵੋ, ਜਿੱਥੇ ਮਰਜ਼ੀ ਲੇਟ ਲਵੋ। ਜਦੋਂ ਮਰਜੀ ਸੌਂ ਜਾਓ ਕਹਿ ਕੇ ਉਹ ਬਾਕੀ ਸੂਰਾਂ ਦੇ ਨਾਲ ਜਾ ਰਲਿਆ ਸੇਵਕ ਹੈਰਾਨ ਵੀ ਸੀ ਤੇ ਖੁਸ਼ ਵੀ ਕਹਾਣੀ ਮੁੱਕੀ ਤਾਂ ਉਹ ਦੋਵੇਂ ਕਾਫੀ ਦੇਰ ਤੱਕ ਹੱਸਦੇ ਰਹੇ ਫਕੀਰ ਨੇ ਗੱਲ ਜਾਰੀ ਰੱਖੀ ਇਹ ਪਲ ਜਿਸ ਵਿੱਚ ਅਸੀਂ ਸਾਹ ਲੈ ਰਹੇ ਹਾਂ ਇਹੋ ਜ਼ਿੰਦਗੀ ਹੈ ਬੀਤੇ ਵਿੱਚ ਪਛਤਾਵਾ ਹੈ ਤੇ ਆਉਣ ਵਾਲੇ ਕੱਲ ਵਿੱਚ ਚਿੰਤਾ ਰੱਬ ਨੇ ਹਰ ਇਨਸਾਨ ਨੂੰ ਕੋਈ ਨਾ ਕੋਈ ਮਕਸਦ ਦੇ ਕੇ ਭੇਜਿਆ ਹੈ ਜ਼ਿੰਦਗੀ ਇਸ ਮਕਸਦ ਦੇ ਲੇਖੇ ਲਾਉਣ ਵਿੱਚ ਹੀ ਸਫਲਤਾ ਹੈ ਸਾਨੂੰ ਰੋਜ਼ ਅਰਦਾਸ ਕਰਨੀ ਚਾਹੀਦੀ ਹੈ ਇਹ ਪਰਮਾਤਮਾ ਜੋ ਮੇਰੇ ਹੱਥ ਵਸ ਹੈ ਉਸ ਨੂੰ ਕਰਨ ਦਾ ਮੈਨੂੰ ਬਲ ਬਖਸ਼ੀ ਜੋ ਨਹੀਂ ਹੈ ਉਸ ਨੂੰ ਪਾਣਾ ਸਮਝ ਕੇ ਮੰਨਣ ਦੀ ਹਿਲਾਮੀ ਅਤੇ ਇਹਨਾਂ ਦੋਵਾਂ ਦਾ ਫਰਕ ਸਮਝਣ ਦੀ ਸੋਝੀ ਬਖਸ਼ੀ ਮੇਰੇ ਮਾਲਕਾ ਰੋਜ਼ ਵਾਂਗ ਸ਼ੂਤ ਦੀ ਛੋਪਦਾ ਹੀ ਗਰਮ ਰੀਤ ਠੰਡੀ ਹੋਣ ਲੱਗੀ ਪੱਦਰੀ ਥਾਂ ਵੇਖ ਕੇ ਰਾਤ ਰੁਕਣ ਲਈ ਦੋਮਣੇ ਆਪਣਾ ਸਮਾਨ ਟਿਕਾ ਦਿੱਤਾ ਠੰਡ ਵਧਣ ਲੱਗੀ ਕੈਸਰ ਨੇ ਲੱਕੜਾਂ ਇਕੱਠੀਆਂ ਕਰਕੇ ਧੂਨੇ ਬਾਲ ਲਈ। ਬਲਦੀ ਲੱਕੜ ਦਾ ਪਾਸਾ ਪਲਟਦੇ ਕੇਸਰ ਦੀਆਂ ਸੱਜੇ ਹੱਥ ਦੀਆਂ ਉਂਗਲਾਂ ਅੱਗ ਨਾਲ ਛੋਕੰਗਾ। ਉਸ ਨੇ ਇੱਕਦਮ ਫੋਟਿਆਂ ਨੂੰ ਆਪਣੇ ਮੂੰਹ ਵਿੱਚ ਪਾ ਲਿਆ। ਕੁਝ ਰਾਹਤ ਮਿਲੀ ਤੇ ਉਸ ਨੂੰ ਉਹ ਘਟਨਾ ਯਾਦ ਆ ਗਈ ਜਦੋਂ ਜੀਤੀ ਨੇ ਉਸ ਨੂੰ ਹਵੇਲੀ ਦੇ ਕੰਧ ਉੱਤੋਂ ਕੰਗਣੀਆਂ ਵਾਲਾ ਗਲਾਸ ਫੜਾ ਕੇ ਕਿਹਾ ਸੀ ਲੈ ਆਹ ਠੰਡੀ ਠੰਡੀ ਲੱਸੀ ਪੀ ਲੈ। ਗਲਾਸ ਵਿੱਚ ਗਰਮ-ਗਰਮ ਚਾਹ ਸੀ। ਹੱਥ ਲੱਗਦਿਆਂ ਹੀ ਉਸ ਦੇ ਜਲੇ ਪੋਟੇ ਇੱਕਦਮ ਆਪਣੇ ਮੂੰਹ ਵਿੱਚ ਪਾਏ ਤਾਂ ਜੀਤੀ ਖੜ ਖੜ ਖੜਾ ਕੇ ਹੱਸ ਪਈ ਜੀਤੀ ਨੂੰ ਹੱਸਦੀ ਵੇਖ ਉਸ ਆਪਣਾ ਦਰਦ ਭੁੱਲ ਗਿਆ ਸੀ ਇਹ ਸੋਚਦਿਆਂ ਕੇ ਸਰ ਨੂੰ ਅੱਜ ਵੀ ਆਪਣੇ ਜਲੇ ਪੋਟਿਆਂ ਦੀ ਜੀਸ ਭੁੱਲ ਗਈ ਧੂਨੀ ਲਟਾ ਲਟ ਬਲ ਰਹੀ ਸੀ ਬਗਦੀ ਹਵਾ ਅੱਗ ਨੂੰ ਪੁੱਛ ਰਹੀ ਸੀ ਕਿਹੜੇ ਫੱਕਰਾਂ ਨੇ ਧੂਨੀ ਆਣ ਬਾਲੀ ਸੋਚਾਂ ਉੜਦਿਆਂ ਵਗ ਚੰਗਿਆੜਿਆਂ ਦੀ ਧੰਵਾਜ ਗੜਿਆਂ ਦੀ